ਪੰਦਰਾਂ ਸਾਲ ਦੀ ਕੁੜੀ ਦੇ ਦੋ ਆਸ਼ਿਕ, ਇੱਕ ਦੀ ਉਮਰ ਤੀਹ ਸਾਲ ਤੇ ਦੂਜੇ ਦੀ ਉਮਰ ਬਵੰਜਾ ਸਾਲ। ਦੋਨੇ ਆਸ਼ਿਕ ਆਪਸ ਦੇ ਵਿੱਚ ਭਿੜੇ। ਤੀਹ ਸਾਲਾ ਆਸ਼ਿਕ ਨੇ ਬਵੰਜਾ ਸਾਲ ਵਾਲੇ ਆਸ਼ਿਕ ਦਾ ਕਤਲ ਕਰ ਦਿੱਤਾ। ਜੀ ਹਾਂ, ਨਕੋਦਰ ਤੋਂ ਖੁੱਲ੍ਹ ਕੇ ਇਹ ਮਾਮਲਾ ਸਾਹਮਣੇ ਆ ਰਿਹਾ ਕਿ ਪੰਦਰਾਂ ਸਾਲਾ ਕੁੜੀ ਦੇ ਦੋ ਆਸ਼ਿਕ ਸਨ, ਜਿਹਦੇ ਵਿੱਚ ਇੱਕ ਤੀਹ ਸਾਲ ਦੀ ਉਮਰ ਦਾ ਆਸ਼ਿਕ ਸੀ ਤੇ ਇੱਕ ਦੀ ਉਮਰ ਬਵੰਜਾ ਸਾਲ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪ੍ਰਵਾਸੀ ਪਰਿਵਾਰ ਸੀ ਲੜਕੀ ਦਾ ਤੇ ਜਿਹੜੇ ਦੋ ਆਸ਼ਿਕ ਸੀ ਉਹ ਦੋਨੋਂ ਪੰਜਾਬੀ ਪਰਿਵਾਰਾਂ ਦੇ ਨਾਲ ਸੰਬੰਧਿਤ ਸਨ। ਇਹ ਪੰਦਰਾਂ ਸਾਲਾਂ ਜਿਹੜੀ ਕੁੜੀ ਹੈ, ਇਹਦਾ ਸਭ ਤੋਂ ਪਹਿਲਾਂ ਬਵੰਜਾ ਸਾਲਾ ਆਸ਼ਿਕ ਬਣਿਆ। ਇੱਕ ਡੇਰੇ ਦੇ ਵਿੱਚ ਇਹ ਲੜਕੀ ਜਾਂਦੀ ਸੀ, ਜਿੱਥੇ ਕਿ ਇਹ ਲੜਕੀ ਆਪਣੇ ਬਵੰਜਾ ਸਾਲਾ ਆਸ਼ਿਕ ਦੇ ਮਾਰੀ ਜਾਂਦੀ ਸੀਗੀ। ਉੱਥੇ ਮੁਲਾਕਾਤ ਹੁੰਦੀ ਆ, ਕਿਉਂਕਿ ਇਹ ਪ੍ਰਵਾਸੀ ਪਰਿਵਾਰ ਆ ਜਿਹੜਾ ਇਹ ਬਵੰਜਾ ਸਾਲਾ ਆਸ਼ਿਕ ਦੇ ਪਿੰਡ ਦੇ ਵਿੱਚ ਜਿਹੜਾ ਕੰਮ ਕਰਨ ਦੇ ਵਾਸਤੇ ਆਉਂਦਾ ਹੈ। ਉੱਥੋਂ ਜਿਹੜਾ ਆਸ਼ਿਕ ਹੈ ਬਵੰਜਾ ਸਾਲ ਦਾ, ਉਹਦਾ ਡੇਰੇ ਦੇ ਨਾਲ ਰਾਬਤਾ ਸੀ, ਉੱਥੇ ਜਾਂਦਾ ਸੀ ਤੇ ਉਹ ਲੜਕੀ ਵੀ ਉੱਥੇ ਜਾਂਦੀ ਸੀਗੀ। ਤੇ ਇਹ ਦੱਸਿਆ ਜਾ ਰਿਹਾ ਹੈ ਕਿ ਉਸ ਬਵੰਜਾ ਸਾਲਾ ਬੰਦੇ ਦੇ ਨਾਲ ਤਿੰਨ ਚਾਰ ਸਾਲਾਂ ਤੋਂ ਜਿਹੜੇ ਇਸ ਲੜਕੀ ਦੇ ਰਿਲੇਸ਼ਨ ਸੀ, ਉਮਰ ਹੈ ਪੰਦਰਾਂ ਸਾਲ। ਵੇਖੋ, ਘੋਰ ਕਲਯੁਗ ਦੀ ਨਿਸ਼ਾਨੀ ਹੈ। ਉਸ ਤੋਂ ਬਾਅਦ ਕੀ ਸੀਗਾ, ਇਸ ਲੜਕੀ ਦਾ ਪਰਿਵਾਰ ਹੈ ਉਹ ਜਗ੍ਹਾ ਬਦਲ ਕੇ ਹੋਰ ਜਗ੍ਹਾ ਤੇ ਆ ਗਿਆ ਹੈ। ਉੱਥੇ ਇਸ ਲੜਕੀ ਦੇ ਜਿੱਥੇ ਆ ਕੇ ਰਹਿਣ ਲੱਗੇ, ਉਹਦੇ ਬਿਲਕੁਲ ਸਾਹਮਣੇ ਇੱਕ ਨਾਈ ਦੀ ਦੁਕਾਨ ਸੀਗੀ, ਜਿਹੜਾ ਵਾਲ ਕੱਟਦਾ ਸੀ, ਉਹਦੇ ਨਾਲ ਸੰਬੰਧ ਬਣਦੇ ਨੇ, ਉਹਦੇ ਨਾਲ ਗੱਲਬਾਤ ਹੁੰਦੀ ਹੈ ਤੀਹ ਸਾਲਾ ਆਸ਼ਿਕ ਦੇ ਨਾਲ, ਜਿਹਦਾ ਨਾਮ ਰਵੀ ਦੱਸਿਆ ਜਾ ਰਿਹਾ, ਉਹਦੇ ਨਾਲ ਗੱਲਬਾਤ ਹੋਈ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਤੀਹ ਸਾਲਾ ਇਸ ਮੁੰਡੇ ਨੂੰ ਪਤਾ ਲੱਗਦਾ ਕਿ ਇਸ ਕੁੜੀ ਦੇ ਇੱਕ ਬਵੰਜਾ ਸਾਲਾ ਬੰਦੇ ਦੇ ਨਾਲ ਵੀ ਰਿਲੇਸ਼ਨ ਆ, ਤੇ ਉਹ ਬਵੰਜਾ ਸਾਲਾ ਉਸ ਬੰਦੇ ਨੂੰ ਰੋਕਦਾ ਸੀ। ਤੇ ਕੀ ਹੋਇਆ, ਬਵੰਜਾ ਸਾਲਾ ਬੰਦੇ ਦੇ ਨਾਲ ਇਹ ਤੀਹ ਸਾਲਾ ਮੁੰਡਾ ਜਦੋਂ ਭਿੜਿਆ, ਆਪਸ ਦੇ ਵਿੱਚ ਗਾਲੋਂ ਦੁੱਪੜੀ ਹੋਏ ਤੇ ਇਹ ਮਾਮਲਾ ਸੀ ਜਿਹੜਾ ਚੱਲਦਾ ਰਿਹਾ। ਹੁਣ ਤੁਸੀਂ ਵੇਖਣਾ ਇਹ ਆ ਕਿ ਆਖਰਕਾਰ ਇਹ ਬੱਚੀ ਦੀ ਉਮਰ ਕਿੰਨੀ ਆ, ਸਿਰਫ ਤੇ ਸਿਰਫ ਪੰਦਰਾਂ ਸਾਲ, ਜਿਹਦੀ ਅਸੀਂ ਤਸਵੀਰ ਵੀ ਤੁਹਾਨੂੰ ਨਹੀਂ ਦਿਖਾ ਸਕਦੇ। ਤਾਂ ਕੀ ਹੋਇਆ, ਰੌਲਾ ਇਸ ਹੱਦ ਤੱਕ ਵੱਧ ਗਿਆ ਕਿ ਤੀਹ ਸਾਲਾ ਉਸ ਮੁੰਡੇ ਨੇ ਬਵੰਜਾ ਸਾਲਾ ਉਸ ਬੰਦੇ ਦਾ ਕਤਲ ਕਰ ਦਿੱਤਾ ਤੇ ਇਹ ਕਤਲ ਦੀ ਵਜ੍ਹਾ ਰਹੀ ਉਹ ਪੰਦਰਾਂ ਸਾਲਾਂ ਦੀ ਲੜਕੀ। ਤੁਸੀਂ ਦੇਖੋ, ਘੋਰ ਕਲਯੁਗ ਹੈ, ਜਿੱਥੇ ਰਿਸ਼ਤੇ ਤਾਰ-ਤਾਰ ਹੁੰਦੇ ਨੇ, ਉੱਥੇ ਨਾ ਤੇ ਉਮਰ ਦੀ ਕੋਈ ਸੀਮਾ ਦੇਖੀ ਜਾ ਰਹੀ ਹੈ, ਨਾ ਰਿਸ਼ਤੇ ਨਾਤੇ ਦੇਖੇ ਜਾ ਰਹੇ ਨੇ, ਨਾ ਸਮਾਜ ਦੀਆਂ ਕੋਈ ਕਦਰਾਂ ਕੀਮਤਾਂ ਸਦਰਾਂ ਕੁਛ ਨਹੀਂ ਵੇਖਿਆ ਜਾ ਰਿਹਾ ਹੈ ਤੇ ਨਾ ਇਹ ਦੇਖਿਆ ਜਾ ਰਿਹਾ ਹੈ ਕਿ ਇਹਦੇ ਸਿੱਟੇ ਕੀ ਨਿਕਲਣਗੇ, ਇਹਦਾ ਨਤੀਜਾ ਕੀ ਨਿਕਲੂਗਾ। ਹੁਣ ਜਿਹੜੇ ਇਸ ਕੰਮ ਦੇ ਵਿੱਚ ਇਹ ਇੱਕ ਮਰ ਗਿਆ, ਇੱਕ ਨੇ ਜੇਲ੍ਹ ਦੇ ਵਿੱਚ ਚਲਾ ਜਾਣਾ ਤੇ ਪੰਦਰਾਂ ਸਾਲਾਂ ਉਹ ਲੜਕੀ ਆਜ਼ਾਦ ਹੈ। ਤੁਸੀਂ ਸੋਚੋ, ਇੱਕ ਮਰ ਗਿਆ ਤੇ ਇੱਕ ਨੇ ਜੇਲ੍ਹ ਦੇ ਵਿੱਚ ਚਲੇ ਜਾਣਾ। ਇਹ ਜਿਹੜਾ ਰਿਸ਼ਤਾ, ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਤੀਹ ਸਾਲਾ ਮੁੰਡਾ ਸੀ, ਉਹਦੇ ਨਾਲ ਇਸ ਲੜਕੀ ਦੀ ਗੱਲਬਾਤ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਹੋਈ ਸੀ ਤੇ ਬਵੰਜਾ ਸਾਲਾਂ ਦੇ ਨਾਲ ਜਿਹੜੀ ਗੱਲਬਾਤ ਸੀਗੀ, ਉਹ ਪਿਛਲੇ ਤਿੰਨ ਚਾਰ ਸਾਲਾਂ ਤੋਂ ਹੋਈ ਸੀ। ਪੁਲਿਸ ਦਾ ਕੀ ਕਹਿਣਾ ਇਸ ਮਾਮਲੇ 'ਚ, ਤੁਸੀਂ ਵੀ ਸੁਣ ਲਓ।
ਇਹ ਜੀ ਕੱਲ੍ਹ ਇੱਕ ਇਨਫੋਰਮੇਸ਼ਨ ਆਈ ਸੀਗੀ ਥਾਬਲ ਕੇ, ਜਦੋਂ ਅਸੀਂ ਆਪਣਾ ਜੰਡਿਆਲਾ ਥਾਬਲ ਕੇ ਰੋਡ ਤੇ ਜਾਈਦਾ, ਉੱਥੇ ਇੱਕ ਇਨਸੀਡੈਂਸ ਹੋਇਆ ਸੀਗਾ। ਇੱਕ ਬਿੰਦਰ ਨਾਮ ਦਾ ਵਿਅਕਤੀ ਹੈ ਜਿਹਨੂੰ ਕਿ ਤੇ ਸ਼ਾਰਪ ਇੰਜਰੀ ਸੀਗੀਆਂ, ਉਹਦੇ ਨਾਲ ਐਡਮਿਟ ਕਰਵਾਇਆ ਸੀ ਨੂਰਮਹਿਲ, ਜਿ- ਜੋ ਕਿ ਐਡਮਿਟ ਡਿਊਰਿੰਗ ਐਡਮਿਸ਼ਨ ਜਿਹੜਾ ਵਾ, ਜਦੋਂ ਉੱਥੇ ਐਡਮਿਟ ਕਰਾਇਆ ਗਿਆ ਤੇ ਉਹ ਦੌਰਾਨ ਇਲਾਜ ਉਹਦੀ ਡੈਥ ਹੋ ਗਈ। ਉਹਦੀ ਜਦੋਂ ਇਨਵੈਸਟੀਗੇਸ਼ਨ ਅਗਲੇ ਬੰਨੇ ਅ, ਕੀਤੀ ਗਈ ਤੇ ਉਹ ਪਤਾ ਲੱਗਾ ਵੀ ਇਹ ਜਿਹੜਾ ਵਿਅਕਤੀ ਹੈ, ਇਹਦੇ ਇੱਕ ਥਾਬਲ ਕੇ ਦੇ ਡੇਰੇ ਦੇ ਇੱਕ ਲੜਕੀ ਦੇ ਨਾਲ ਹੀ ਸੀਗੇ ਔਰ ਉਹਦੇ ਕਰਕੇ ਹੀ ਉੱਥੇ ਜਾਂਦਾ ਸੀਗਾ ਔ- ਔਰ ਉਸੇ ਲੜਕੀ, ਲੜਕਾ ਰਵੀ ਨਾਂ ਦਾ ਲੜਕਾ ਹੈ, ਉਹਦੇ ਨਾਲ ਵੀ ਰਿਲੇਸ਼ਨ ਸੀਗੇ, ਜੋ ਕਿ ਉਹ ਰਵੀ ਨੂੰ ਇਹ ਚੀਜ਼ ਪਸੰਦ ਨਹੀਂ ਸੀ। ਰਵੀ ਨੇ ਇਸ ਇਸ ਬਾਰੇ ਇੱਕ ਦੋ ਵਾਰੀ ਇਹਨੂੰ ਟੋਕਿਆ ਵੀ ਹੈ ਮ੍ਰਿਤਕ ਨੂੰ ਵੀ ਤੂੰ ਇੱਥੇ ਨਾ ਆਇਆ ਕਰ, ਬਟ ਉਦਣ ਵੀ ਅਹ, ਜਿਹੜਾ ਵਾ ਸਵੇਰੇ ਮਾਰਨਿੰਗ ਉਹਨੂੰ ਛੱਡਣ ਵਾਸਤੇ ਗਿਆ ਸੀਗਾ, ਰਾਤ ਉਹਨੂੰ ਲੈ ਕੇ ਗਿਆ ਸੀ ਕੁੜੀ ਨੂੰ, ਮਾਰਨਿੰਗ ਉਹਨੂੰ ਛੱਡਣ ਲਈ ਗਿਆ ਸੀ ਇਹ। ਤੇ ਜਦੋਂ ਇਹ ਵਾਪਸ ਜਾ ਰਿਹਾ ਸੀਗਾ, ਉੱਥੇ ਇਹਨੂੰ ਜਿਹੜਾ ਵਾ ਰਵੀ ਨੇ ਜਿਹੜਾ ਪਹਿਲੇ ਆਪਣੇ ਡੰਡੇ ਦਾ ਵਾਰ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਪੱਥਰਾਂ ਦੇ ਨਾਲ ਇਹਨੂੰ ਜਿਹੜਾ ਇੰਜਰਡ ਕਰਤਾ, ਜਿਹਦੇ ਨਾਲ ਕਿ ਬਾਅਦ ਦੇ ਵਿੱਚ ਇਹਦੀ ਡੈਥ ਹੋ ਗਈ।
ਸਰ, ਜਿਹਨੇ ਕਤਲ ਕੀਤਾ ਉਹਦੀ ਕਿੰਨੀ ਉਮਰ ਹੈਗੀ ਆ ਤੇ ਜਿਹਦਾ ਕਤਲ ਹੋਇਆ ਉਹਦੀ ਕਿੰਨੀ ਉਮਰ ਹੈਗੀ?
ਜਿਹੜਾ ਮ੍ਰਿਤਕ ਹੈ ਉਹਦੀ ਏਜ ਬਵੰਜਾ ਸਾਲ ਹੈ ਔਰ ਜਿਹੜਾ ਅਹ, ਇਹਦੇ ਚ ਅਕਿਊਜ਼ਡ ਅਸੀਂ ਫੜਿਆ, ਗ੍ਰਿਫਤਾਰ ਕੀਤਾ ਹੈ, ਉਹਦੀ ਏਜ ਤੀਹ ਸਾਲ ਹੈ।
ਸਰ, ਜਿਹੜੀ ਲੜਕੀ ਦੀ ਕਿੰਨੀ ਕੁ ਹੈ ਜੀ?
ਲੜਕੀ ਜਿਹੜੀ ਹੈ ਉਹਦੀ ਏਜ ਮਾਈਨਰ ਹੈ ਜੀ, ਉਹਦੀ ਏਜ ਕੋਈ ਪੰਦਰਾਂ ਕੁ ਸਾਲ ਹੈ, ਪੰਦਰਾਂ ਦੇ ਨੇੜੇ ਤੇੜੇ ਹੈ।
ਇਹ ਦੋਨੋਂ ਆ- ਆਪਸ ਦੇ ਵਿੱਚ ਇਹਨਾਂ ਦੇ ਕਿੱਦਾਂ ਸੰਬੰਧ ਬਣੇ ਦੋ- ਦੋਨਾਂ ਦੇ, ਜਿਹਨੇ ਮਾਰਿਆ ਤੇ ਜਿ- ਜਿਹੜਾ ਮਰਿਆ ਹੈ?
ਜਿਹੜਾ ਇਹ ਲੜਕੀ ਜਿਹੜੀ ਹੈ, ਇਹਦਾ ਅਮ, ਜਿਹੜਾ ਫਾਦਰ ਹੈ ਉਹ ਲੇਬਰ ਕਲਾਸ ਹੈ। ਉਹ ਪਹਿਲੇ ਮ੍ਰਿਤਕ ਦਾ ਪਿੰਡ ਜਿਹੜਾ ਹੈਗਾ ਵਾ, ਉਹਦੇ ਮ੍ਰਿਤਕ ਦੇ ਪਿੰਡ ਉੱਥੇ ਉਹ ਕੰਮ ਵਗੈਰਾ ਕਰਦੇ ਸੀਗੇ। ਉੱਥੋਂ ਹੀ ਇਹਦੀ ਜਾਣ ਪਛਾਣ ਜਿਹੜੀ ਉਹ ਲੜਕੀ ਨਾਲ ਹੋ ਗਈ ਸੀਗੀ। ਉਸ ਤੋਂ ਬਾਅਦ ਉੱਠ ਕੇ ਥਾਬਲ ਕੇ ਆ ਗਏ ਸੀ, ਰਹਿਣ ਲੱਗ ਗਏ ਸੀਗੇ। ਤੇ ਜਿਹੜਾ ਇਹ ਮਾਰਨ ਵਾਲਾ ਹੈਗਾ ਵਾ, ਅਕਿਊਜ਼ਡ ਹੈ, ਇਹ ਜਿੱਥੇ ਹੁਣ ਰਹਿ ਰਹੀ ਹੈ ਥਾਬਲ ਕੇ, ਉਹਦੇ ਬਿਲਕੁਲ ਸਾਹਮਣੇ ਇਹਦੀ ਨਾਈ ਦੀ ਦੁਕਾਨ ਸੀਗੀ ਤੇ ਉੱਥੇ ਇਹਨਾਂ ਦੇ ਜਿਹੜੇ ਰਿਲੇਸ਼ਨ ਡਿਵੈਲਪ ਹੋ ਗਏ।
ਕਿੰਨੇ ਕੁ ਚਿਰ ਤੋਂ ਸੰਬੰਧ ਹੈ ਜੀ ਇਹਨਾਂ ਦੇ ਆਪਸ ਵਿੱਚ ਜਿਹੜੇ ਮਰਨ ਵਾਲੇ ਨੇ?
ਜਿਹੜਾ ਮਰਨ ਵਾਲਾ ਹੈ ਉਹਦੇ ਤਾਂ ਪਿਛਲੇ ਦੋ ਤਿੰਨ ਸਾਲ ਤੋਂ ਦੱਸ ਰਹੇ ਆ, ਤਿੰਨ ਸਾਲ ਤੋਂ, ਤੇ ਜਿਹੜਾ ਜਿਹਨੇ ਮਾਰਨ ਵਾਲਾ ਵਾ ਇਹਦੇ ਹੁਣ ਦੋ ਤਿੰਨ ਮਹੀਨੇ ਤੋਂ ਸੀ, ਪਿਛਲੇ ਦੋ ਤਿੰਨ ਮਹੀਨੇ।
ਪਰਿਵਾਰ ਦੋਨੇ ਪੰਜਾਬੀ ਪਰਿਵਾਰ ਹੈ, ਲੜਕੀ ਤੇ ਲੜਕਾ?
ਨਹੀਂ, ਜਿਹੜੇ ਲੜਕੀ ਹੈ ਉਹ ਤਾਂ ਪ੍ਰਵਾਸੀ ਹੈ ਜੀ ਪਰਿਵਾਰ ਹੈ, ਜਿਹੜੇ ਬਾਕੀ ਨੇ ਇਹ ਪੰਜਾਬੀ ਪਰਿਵਾਰ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਦੇ ਵਿੱਚ ਜੀ ਅਸੀਂ ਕੱਲ ਜਦੋਂ ਇਨਫੋਰਮੇਸ਼ਨ ਆਈ, ਇਹਨੂੰ ਜਿਹੜਾ ਟੈਕਨੀਕਲੀ ਸਾਰਾ ਦੇਖਦੇ ਹੋਏ ਇਹਨੂੰ ਅਰੈਸਟ ਕਰ ਲਿਆ ਗਿਆ ਵਾ।
ਅਕਿਊਜ਼ ਜਿਹੜਾ ਅਰੈਸਟ ਕਰ ਲਿਆ ਗਿਆ ਔਰ ਇਹਦੇ ਕੋਲੋਂ ਜਿਹੜਾ ਮ੍ਰਿਤਕ ਦਾ ਫੋਨ ਤੇ ਜਿਹੜੇ ਜਿਹੜੇ ਇਹਨੇ ਆਪ ਕੱਪੜੇ ਪਾਏ ਸੀ ਉਸ ਵੇਲੇ ਬਲੱਡ ਸਟੇਨਡ ਉਹ, ਤੇ ਪਲੱਸ ਹੋਰ ਜਿਹੜਾ ਇਹਨੇ ਯੂਜ਼ ਕੀਤਾ ਸੀ ਵੈਪਨ, ਯਾਨੀ ਕਿ ਉਹ ਪੱਥਰ ਤੇ ਇੱਕ ਡੰਡਾ, ਉਹ ਜਿਹੜਾ ਬਰਾਮਦ ਕਰ ਲਏ ਗਏ ਨੇ।
ਸਰ, ਮੁੱਖ ਕਾਰਨ ਕੀ ਲੱਗਦਾ ਇਹ ਕਤਲ ਦਾ?
ਮੁੱਖ ਕਾਰਨ ਇਹੋ ਹੀ ਹੈ ਜੀ, ਇਹਨੇ ਇਹਦੀ ਜਿਹੜੀ ਪੁੱਛਗਿੱਛ ਦੇ ਵਿੱਚ ਆਇਆ ਵਾ ਅਕਿਊਜ਼ ਦੀ, ਇਹ ਕਿਹਾ ਵੀ ਇਹਨੇ ਇੱਕ ਮਹੀਨਾ ਪਹਿਲਾਂ ਵੀ ਇਹਨੂੰ ਵਰਜਿਆ ਸੀਗਾ ਵੀ ਤੂੰ ਇੱਥੇ ਇਸ ਕੁੜੀ ਦੇ ਮਗਰ ਨਾ ਆਇਆ ਕਰ, ਤੇ ਉਸ ਵੇਲੇ ਮ੍ਰਿਤਕ ਨੇ ਇਹਨੂੰ ਗਾਲਾਂ ਕੱਢੀਆਂ ਸੀ, ਇਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਸੀ। ਉਸੇ ਰੰਜਿਸ਼ ਰੱਖ ਕੇ ਤੇ ਨਾਲੇ ਇਹ ਜਿਹੜਾ ਵਾ ਇਹ ਆਪਣਾ ਉਸ ਲੜਕੀ ਦੇ ਨਾਲ ਆਪਣਾ ਸਮਝਦਾ ਸੀ ਵੀ ਆਪਣਾ ਮੇਰਾ ਸੱਚਾ ਪਿਆਰ ਹੈ, ਤੇ ਉਸੇ ਹੀ ਇਹਨੇ ਜਿਹੜਾ ਇਮੋਸ਼ਨਸ ਦੇ ਵਿੱਚ ਸਾਰਾ ਕੀਤਾ।
ਉਹ ਲੜਕੀ ਦੀ ਸਟੇਟਮੈਂਟ ਵੀ ਆਈ ਸਾਹਮਣੇ ਜੀ?
ਲੜਕੀ ਮਾਈਨਰ ਹੈ ਜੀ, ਉਹਦੇ ਕਰਕੇ ਅਸੀਂ ਉਹਨੂੰ ਜਿਹੜਾ ਨਹੀਂ ਹਾਈਲਾਈਟ ਕਰਨਾ ਚਾਹੁੰਦੇ ਉਹਦੇ ਬਾਰੇ ਕੁਝ।
ਤੁਸੀਂ ਸੁਣ ਹੀ ਲਿਆ ਕਿ ਪੁਲਿਸ ਨੇ ਕੀ ਕਿਹਾ, ਪਰ ਸੋਚਣਾ ਇਹ ਪਊਗਾ ਕਿ ਆਖਰਕਾਰ ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਬਹੁਤ ਹੈਰਾਨੀਜਨਕ ਅਜਿਹੇ ਮਾਮਲੇ ਆ ਜਿਹੜੇ ਦਿਨ ਬ ਦਿਨ ਆ ਰਹੇ ਆ, ਜਿਹੜੇ ਕਿ ਹਵਸ ਦੇ ਵਿੱਚ ਅੰਨਿਆ ਹੋਇਆਂ ਦਿਨ ਬ ਦਿਨ ਜਿਹੜੇ ਕਤਲ ਹੈ ਉਹ ਹੁੰਦੇ ਜਾ ਰਹੇ ਨੇ। ਨਾ ਤੇ ਕੋਈ ਭੈਣ ਭਾਈ ਵਾਲਾ ਰਿਸ਼ਤਾ ਰਿਹਾ, ਨਾ ਪਤੀ ਪਤਨੀ ਵਾਲਾ ਰਿਸ਼ਤਾ ਰਿਹਾ, ਨਾ ਮਾਂ ਬਾਪ, ਕੋਈ ਰਿਸ਼ਤੇ ਨਹੀਂ ਬਚਦੇ। ਜਿਹੜੇ ਹਿਸਾਬ ਦੇ ਨਾਲ ਰੂਟੀਨ ਦੇ ਵਿੱਚ ਆਪਾਂ ਖਬਰਾਂ ਵੇਖਦੇ ਹਾਂ, ਰੂਟੀਨ ਦੇ ਵਿੱਚ ਇਹ ਹੋ ਰਹੇ ਕਾਂਡ, ਹੋ ਰਹੀਆਂ ਇਹ ਵਾਰਦਾਤਾਂ ਨੂੰ ਸੁਣਦੇ ਦੇਖਦੇ ਹਾਂ ਤੇ ਬਹੁਤ ਹੈਰਾਨੀ ਹੁੰਦੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਇਸ ਮਾਮਲੇ ਨੂੰ ਤੁਸੀਂ ਕਿਸ ਨਜ਼ਰ ਦੇ ਨਾਲ ਦੇਖਦੇ ਹੋ।